ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਦਿਮਾਗ ਦੀਆਂ ਦਵਾਈਆਂ ਦੀ, depression, anxiety, schizophrenia, bipolar. ਇਹ ਆਪਾਂ ਨੂੰ ਇੱਕ ਆਮ ਗੱਲ ਸੁਣਨ ਨੂੰ ਮਿਲਦੀ ਹੈ ਕਿ ਜਿਹੜੀਆਂ ਵੀ ਦਿਮਾਗ ਦੀਆਂ ਦਵਾਈਆਂ ਹੁੰਦੀਆਂ ਨੇ, ਇਹ ਬਹੁਤ ਲੰਬਾ ਸਮਾਂ ਚੱਲਦੀਆਂ ਨੇ ਜਾਂ ਸਾਰੀ ਉਮਰ ਹੀ ਚੱਲਦੀਆਂ ਨੇ। ਇੱਦਾਂ ਕਿਉਂ ਹੈ ਅਤੇ ਇਹਨਾਂ ਦੀ ਥੈਰੇਪੀ ਲੈਣ ਦਾ ਸਹੀ ਟਾਈਮ ਕੀ ਹੈ, ਕਿੰਨਾ ਟਾਈਮ ਹੀ ਚੱਲਣਗੀਆਂ ਇਹ? ਇਹ ਗੱਲ ਬਿਲਕੁਲ ਸੱਚੀ ਹੈ ਕਿ ਜਿਹੜੀਆਂ ਦਿਮਾਗ ਦੀਆਂ ਦਵਾਈਆਂ ਨੇ, ਇਹ ਲੰਬਾ ਸਮਾਂ ਚੱਲਦੀਆਂ ਨੇ ਅਤੇ ਕਈ ਵਾਰ ਇਹ ਵੀ ਹੁੰਦਾ ਕਿ ਇਹ ਦਵਾਈਆਂ ਤੁਹਾਨੂੰ ਨਾ ਸਾਰੀ ਉਮਰ ਹੀ ਖਾਣੀਆਂ ਪੈਂਦੀਆਂ ਨੇ। ਉਹਦੀ ਵਜ੍ਹਾ ਇਹ ਹੈਗੀ ਆ ਕਿਉਂਕਿ ਜਿਹੜੀਆਂ ਦਿਮਾਗ ਦੀਆਂ ਜ਼ਿਆਦਾਤਰ ਬਿਮਾਰੀਆਂ ਨੇ ਨਾ, ਇਹ ਜਾਂ ਤਾਂ ਫੈਮਿਲੀ ਤੋਂ ਆਉਂਦੀਆਂ ਨੇ, ਆਪਣੇ ਬਲੱਡ 'ਚ ਹੀ ਹੁੰਦੀਆਂ ਨੇ, ਸੋ ਇਹਨਾਂ ਨੂੰ ਖਤਮ ਕਰਨਾ ਥੋੜ੍ਹਾ ਜਿਹਾ ਔਖਾ ਕੰਮ ਹੋ ਜਾਂਦਾ। ਨੰਬਰ 2 'ਤੇ ਇਹ ਜਿਹੜੀਆਂ ਬਿਮਾਰੀਆਂ ਨੇ ਨਾ, ਇਹ ਸਾਰੀਆਂ ਮੌਸਮ ਦੇ ਨਾਲ ਜੁੜੀਆਂ ਹੁੰਦੀਆਂ ਨੇ। ਜਦੋਂ ਮੌਸਮ ਚੇਂਜ ਹੁੰਦਾ ਤਾਂ ਆਪਣਾ ਡੋਪਾਮਾਈਨ ਲੈਵਲ ਆ ਜਿਹੜਾ ਉੱਤੇ ਥੱਲੇ ਨੂੰ ਹੁੰਦਾ ਥੋੜ੍ਹਾ ਬਹੁਤ, ਤਾਂ ਉਹ ਜਦੋਂ ਉੱਤੇ ਥੱਲੇ ਹੁੰਦਾ ਤਾਂ ਨਾਲ ਦੀ ਨਾਲ ਆਪਾਂ ਨੂੰ ਦਿਮਾਗ ਦੀ ਪ੍ਰੋਬਲਮ ਦੁਬਾਰਾ ਫਿਰ ਤੋਂ ਖੜ੍ਹੀ ਹੋ ਜਾਂਦੀ ਆ, ਫਿਰ ਆਪਾਂ ਨੂੰ ਦਵਾਈ ਲੈਣੀ ਪੈਂਦੀ ਆ। ਸੋ ਉਹਦੇ ਵਿੱਚ ਦੋ ਤਿੰਨ ਚੀਜ਼ਾਂ ਨੇ। ਜਦੋਂ ਤੁਹਾਨੂੰ ਸਭ ਤੋਂ ਪਹਿਲਾਂ ਕਦੇ ਜ਼ਿੰਦਗੀ ਦੇ ਵਿੱਚ ਦਿਮਾਗ ਦੀ ਪ੍ਰੋਬਲਮ ਆਉਂਦੀ ਆ, ਅਗਰ ਤੁਸੀਂ ਉਦੋਂ ਹੀ ਉਹਦਾ ਪੂਰਾ ਕੋਰਸ ਕਰ ਲੈਂਦੇ ਹੋ, ਜਿਹੜਾ 1-2 ਸਾਲ ਜਾਂ 3 ਸਾਲ ਜਾਂ ਜਦੋਂ ਤੱਕ ਤੁਹਾਡਾ ਡਾਕਟਰ ਕਹਿੰਦਾ ਉਨਾ ਟਾਈਮ ਅਗਰ ਤੁਸੀਂ ਦਵਾਈ ਖਾਂਦੇ ਹੋ, ਫਿਰ ਸ਼ਾਇਦ ਤੁਹਾਨੂੰ ਦਵਾਈ ਜ਼ਿੰਦਗੀ ਭਰ ਲਈ ਨਾ ਲੱਗੇ। ਪਰ ਬਹੁਤੇ ਕੇਸਾਂ ਦੇ ਵਿੱਚ ਕੀ ਹੁੰਦਾ ਨਾ ਕਿ ਮਰੀਜ਼ ਜਦੋਂ ਇੱਕ ਵਾਰ ਠੀਕ ਹੋ ਜਾਂਦਾ ਤਾਂ ਉਹ ਦਵਾਈ ਛੱਡ ਦਿੰਦਾ, ਦੁਬਾਰਾ ਫਿਰ ਮੌਸਮ ਬਦਲਦਾ ਤਾਂ ਉਹਨਾਂ ਨੂੰ ਦੁਬਾਰਾ ਤੋਂ ਫਿਰ ਦਿਮਾਗ ਦੀ ਕੋਈ ਨਾ ਕੋਈ ਪ੍ਰੋਬਲਮ ਆ ਜਾਂਦੀ ਆ, ਜਾਂ ਫਿਰ ਉਹਨਾਂ ਨੂੰ ਕੋਈ ਜ਼ਿੰਦਗੀ 'ਚ ਇਹੋ ਜਿਹੀ ਕੋਈ ਸਿਚੁਏਸ਼ਨ ਦਾ ਸਾਹਮਣਾ ਕਰਨਾ ਪੈਂਦਾ ਜਿਹਨੂੰ ਮਾਨਸਿਕ ਧੱਕਾ ਲੱਗਦਾ, ਤਾਂ ਉਹਦੇ ਨਾਲ ਉਹਨਾਂ ਦੀ ਫਿਰ ਬਿਮਾਰੀ ਆ ਕੇ ਖੜ੍ਹੀ ਹੋ ਜਾਂਦੀ ਹੈ, ਤਾਂ ਉਹਨਾਂ ਨੂੰ ਦੁਬਾਰਾ ਫਿਰ ਥੈਰੇਪੀ ਲੈਣੀ ਪੈਂਦੀ ਹੈ ਜਾਂ ਉਹਨੂੰ ਦੁਬਾਰਾ ਫਿਰ ਉਹਨਾਂ ਨੂੰ ਆਪਣੀ ਮੈਡੀਕੇਸ਼ਨ ਲੈਣੀ ਪੈਂਦੀ ਹੈ। ਬਟ ਉਸ ਤੋਂ ਬਾਅਦ ਕੀ ਹੁੰਦਾ ਕਿ ਉਹ ਦੁਬਾਰਾ ਫਿਰ ਠੀਕ ਹੁੰਦੇ ਨੇ, ਦਵਾਈ ਫਿਰ ਛੱਡ ਦਿੰਦੇ ਨੇ। ਇਹ ਸਰਕਲ ਜਿਹੜਾ 3-4 ਵਾਰ ਚੱਲਦਾ ਰਹਿੰਦਾ। ਇਹ ਸਰਕਲ ਜਦੋਂ ਚੱਲਦਾ ਰਹਿੰਦਾ ਤਾਂ ਫਿਰ ਉਹ ਜਿਹੜੀ ਬਿਮਾਰੀ ਆ ਨਾ, ਉਹ ਹੱਡਾਂ 'ਚ ਰਚ ਜਾਂਦੀ ਆ, ਫਿਰ ਉਹ ਦਵਾਈ ਨੂੰ ਛੱਡਣਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਸੋ ਇਹਦੇ ਵਿੱਚ ਇਹ ਹੈ ਕਿ ਆਪਣੇ ਦੋਸਤਾਂ ਰਿਸ਼ਤੇਦਾਰਾਂ ਦੀ ਜ਼ਿਆਦਾ ਗੱਲ ਨਾ ਸੁਣਦੇ ਹੋਏ ਆਪਣੇ ਨਾ ਡਾਕਟਰ ਦੀ ਗੱਲ ਜ਼ਿਆਦਾ ਸੁਣਨੀ ਚਾਹੀਦੀ ਹੈ, ਕਿਉਂਕਿ ਆਪਣੇ ਜਿਹੜੇ ਸੁਸਾਇਟੀ ਦੇ ਵਿੱਚ ਲੋਕਾਂ ਨੂੰ ਇੱਕ ਵਹਿਮ ਕੀ ਹੈ ਨਾ ਕਿ ਇਹ ਜਿਹੜੀਆਂ ਦਵਾਈਆਂ ਹੁੰਦੀਆਂ ਨੇ, ਨਸ਼ੇ ਦੀਆਂ ਦਵਾਈਆਂ ਹੁੰਦੀਆਂ ਨੇ, ਇਹਦੇ ਨਾਲ ਮਰੀਜ਼ ਨੂੰ ਨੀਂਦ ਆਉਂਦੀ ਰਹਿੰਦੀ ਹੈ, ਲੋਕਾਂ ਨੂੰ ਸਲਾਈ ਰੱਖਦੇ ਨੇ, ਇਹ ਦਵਾਈ ਗੋਲੀ ਲੱਗ ਜਾਂਦੀ ਹੈ, ਇੱਦਾਂ ਦਾ। ਇਹ ਵੀ ਮਤਲਬ ਹੁਣ ਸ਼ੂਗਰ BP ਆ, ਉਹਦੀ ਵੀ ਤਾਂ ਜਿਹੜੀ ਮੈਡੀਸਨ ਆ ਬੰਦੇ ਨੂੰ ਸਾਰੀ ਉਮਰ ਖਾਣੀ ਪੈਂਦੀ ਹੈ। ਇੱਕ ਉਹ ਬੰਦਾ ਜਿਹਨੂੰ ਦਿਮਾਗੀ ਪਰੇਸ਼ਾਨੀ ਹੈ ਅਤੇ ਉਹ ਮੈਡੀਸਨ ਦੇ ਨਾਲ ਠੀਕ ਹੋ ਰਿਹਾ, ਉਹਨੂੰ ਇਹ ਪੁੱਛ ਕੇ ਦੇਖਿਓ ਕਿ ਉਹਦੀ ਜ਼ਿੰਦਗੀ ਪਹਿਲਾਂ ਕਿਵੇਂ ਸੀ ਅਤੇ ਉਹਦੀ ਹੁਣ ਜ਼ਿੰਦਗੀ ਕਿਵੇਂ ਆ। ਲੋਕਾਂ ਦੇ ਪਿੱਛੇ ਲੱਗ ਕੇ ਆਪਣੀ ਜ਼ਿੰਦਗੀ ਨੂੰ ਖਰਾਬ ਨਾ ਕਰੋ। ਜਿੰਨਾ ਟਾਈਮ ਡਾਕਟਰ ਨੇ ਤੁਹਾਨੂੰ ਦਵਾਈ ਦੱਸੀ ਆ, ਦਵਾਈ ਨੂੰ ਉਨਾ ਟਾਈਮ ਖਾਓ ਅਤੇ ਸਹੀ ਤਰੀਕੇ ਨਾਲ ਖਾਓ। ਧੰਨਵਾਦ।